ਦਿੜਬੇ ਦੇ ਵਿੱਚ ਕੋਈ ਕਿਸੇ ਦਾ ਰਾਤ ਨੂੰ ਗੇਟ ਖੜਕਾ ਜਾਂਦਾ ਹੈ ਤੇ ਸਵੇਰੇ ਇੱਕ ਉਹ ਪਰਿਵਾਰ ਲਾਂਭਾ ਲੈ ਕੇ ਆਉਂਦਾ ਡੀਸੀ ਸਿੰਘ ਦੇ ਘਰੇ, ਕਹਿੰਦੇ ਤੁਹਾਡਾ ਮੁੰਡਾ ਸਾਡਾ ਗੇਟ ਖੜਕਾ ਗਿਆ। ਇਹ ਕੀ ਕਹਿੰਦਾ ਉਹਨਾਂ ਨੂੰ, ਕਹਿੰਦਾ ਜੀ ਮੈਨੂੰ ਮਾਫ ਕਰ ਦਿਓ, ਚਲੋ ਜੇ ਮੇਰਾ ਮੁੰਡਾ ਖੜਕਾ ਆਇਆ, ਸਾਡੇ ਮੁੰਡੇ ਦੀ ਗਲਤੀ ਹੈ। ਪਰ ਜਦੋਂ ਮੁੰਡੇ ਨੂੰ ਪੁੱਛਿਆ ਵੀ ਤੂੰ ਗੇਟ ਖੜਕਾ ਕੇ ਆਇਆ ਸੀ, ਮੁੰਡਾ ਕਹਿੰਦਾ ਨਾ ਜੀ, ਕਹਿੰਦਾ ਮੈਂ ਗੇਟ ਨਹੀਂ ਖੜਕਾਇਆ, ਮੈਂ ਗੇਟ ਖੜਕਾਇਆ ਹੀ ਨਹੀਂ ਹੈਗਾ।
ਕੀ ਕਰ ਲਓਗੇ? ਦੋ ਡੰਡੇ ਮਾਰੇ, ਕਿ- ਕਿੱਥੇ ਤੱਕ ਭੱਜ ਲਓਗੇ? ਕੀ ਕਰ ਲਓਗੇ ਕਹਿੰਦਾ ਤੁਸੀਂ?
ਕਿਉਂ ਕੀਤਾ ਉਹਨੇ ਸੁਸਾਈਡ?
ਛੱਬੀ ਤਰੀਕ ਦੀ ਰਾਤ ਨੂੰ ਪਿੰਡ ਦਿੜਬੇ ਦੇ ਵਿੱਚ ਕੋਈ ਕਿਸੇ ਦਾ ਰਾਤ ਨੂੰ ਗੇਟ ਖੜਕਾ ਜਾਂਦਾ ਹੈ ਤੇ ਸਵੇਰੇ ਇੱਕ ਉਹ ਪਰਿਵਾਰ ਲਾਂਭਾ ਲੈ ਕੇ ਆਉਂਦਾ ਡੀਸੀ ਸਿੰਘ ਦੇ ਘਰੇ, ਕਹਿੰਦੇ ਤੁਹਾਡਾ ਮੁੰਡਾ ਸਾਡਾ ਗੇਟ ਖੜਕਾ ਗਿਆ। ਇਹ ਕੀ ਕਹਿੰਦਾ ਉਹਨਾਂ ਨੂੰ, ਕਹਿੰਦਾ ਜੀ ਮੈਨੂੰ ਮਾਫ ਕਰ ਦਿਓ, ਚਲੋ ਜੇ ਮੇਰਾ ਮੁੰਡਾ ਖੜਕਾ ਆਇਆ, ਸਾਡੇ ਮੁੰਡੇ ਦੀ ਗਲਤੀ ਹੈ। ਪਰ ਜਦੋਂ ਮੁੰਡੇ ਨੂੰ ਪੁੱਛਿਆ ਵੀ ਤੂੰ ਗੇਟ ਖੜਕਾ ਕੇ ਆਇਆ ਸੀ, ਮੁੰਡਾ ਕਹਿੰਦਾ ਨਾ ਜੀ, ਕਹਿੰਦਾ ਮੈਂ ਗੇਟ ਨਹੀਂ ਖੜਕਾਇਆ, ਮੈਂ ਗੇਟ ਖੜਕਾਇਆ ਹੀ ਨਹੀਂ ਹੈਗਾ। ਚਲੋ ਜੀ, ਸਤਾਈ ਤਰੀਕ ਦੇ ਦਿਨ ਨੂੰ ਮੁੰਡਾ ਸ਼ਾਮ ਨੂੰ ਬਾਜ਼ਾਰ ਵਿੱਚ ਹੀ ਜਾ ਰਿਹਾ ਹੁੰਦਾ, ਪ੍ਰੇਮ ਸਿੰਘ ਸਨ of ਹਾਕਮ ਸਿੰਘ ਤੇ ਇੱਕ ਮੁੰਡਾ ਹੋਰ ਸੀ ਪ੍ਰਗਟ ਸਿੰਘ ਜੀ। ਉਹਨਾਂ ਨੇ ਕੀ ਕਰਿਆ, ਮੁੰਡੇ ਨੂੰ ਬਾਜ਼ਾਰ ਦੇ ਵਿੱਚ ਬੁਲਾ ਕੇ ਉਹਦੇ ਥੱਪੜ ਮਾਰੇ, ਉਹਨੂੰ ਕੁੱਟਿਆ। ਮੁੰਡਾ ਕੀ ਕਰਿਆ, ਕਹਿੰਦਾ ਮੇਰੀ ਬਦਨਾਮੀ ਹੋਈ ਹੈ, ਤੇ ਉਹ ਸਦਮੇ ਦੇ ਵਿੱਚ ਆ ਕੇ ਜੀ ਬਦਨਾਮੀ ਦਾ ਮਾਰਾ ਸਪਰੇਅ ਪੀ ਗਿਆ ਜੀ। ਤੇ ਜਦੋਂ ਹਸਪਤਾਲ ਦੇ ਵਿੱਚ ਲੈ ਕੇ ਗਏ, ਜਾਂਦੇ ਹੋਏ ਨੇ ਮੁੰਡੇ ਨੇ ਸਾਨੂੰ ਵੀਡੀਓ ਦੇ ਵਿੱਚ ਬਿਆਨ ਵੀ ਦਿੱਤੇ ਨੇ ਵੀ ਐਂ ਕਰਕੇ ਇਹਨਾਂ ਨੇ ਮੈਨੂੰ ਕੁੱਟਿਆ, ਕਿਹੜੇ ਕਿਹੜੇ ਸੀ ਉਹਨਾਂ ਦੇ ਨਾਮ ਵੀ ਦੱਸੇ ਨੇ, ਕਿੱਥੇ ਕੁੱਟਿਆ ਉਹ ਲੋਕੇਸ਼ਨ ਵੀ ਦੱਸੀ ਹੈ ਜੀ। ਕਹਿੰਦਾ ਇਹਨਾਂ ਨੇ ਮੇਰੀ ਬਦਨਾਮੀ ਕਰੀ ਆ, ਜਾਣ ਕੇ ਮੈਨੂੰ ਬਾਜ਼ਾਰ ਦੇ ਵਿੱਚ ਕੁੱਟਿਆ, ਮੈਂ ਕਿਸੇ ਦਾ ਕੋਈ ਗੇਟ ਨਹੀਂ ਖੜਕਾਇਆ, ਕੁਛ ਨਹੀਂ ਕਰਿਆ ਜੀ। ਕਹਿੰਦਾ ਜਾਣ ਬੁੱਝ ਕੇ ਮੇਰੇ ਤੇ ਇਲਜ਼ਾਮ ਲਾ ਰਹੇ ਨੇ, ਤਾਂ ਕਰਕੇ ਕਹਿੰਦਾ ਮੈਂ ਆਪਦੀ ਬਦਨਾਮੀ ਨਹੀਂ ਝੱਲ ਸਕਦਾ, ਇਹਨਾਂ ਨੇ ਮੈਨੂੰ ਮੇਰੇ ਕੁੱਟਿਆ, ਮੇਰੀ ਮੌਤ ਦਾ ਜ਼ਿੰਮੇਵਾਰ ਇਹ ਨੇ, ਤਾਂ ਕਰਕੇ ਕਹਿੰਦਾ ਮੈਂ ਸਪਰੇਅ ਪੀ ਰਿਹਾ ਜੀ।
ਪੁਲਿਸ ਰਿਪੋਰਟ ਕਰਾਈ ਇਹਦੇ ਬਾਰੇ ਕੋਈ?
ਪੁਲਿਸ ਰਿਪੋਰਟ ਜਦੋਂ ਹਸਪਤਾਲ ਦੇ ਵਿੱਚ ਅਸੀਂ ਲੈ ਕੇ ਗਏ ਜੀ ਮਰੀਜ਼ ਨੂੰ, ਤਾਂ ਉੱਥੋਂ ਡਾਕਟਰਾਂ ਨੇ ਵੀ ਕੰਪਲੇਂਟ ਭੇਜੀ ਵੀ ਕ੍ਰਿਮੀਨਲ ਕੇਸ ਹੈ। ਉਸ ਤੋਂ ਬਾਅਦ ਪਟਿਆਲੇ ਤੋਂ ਵੀ ਆਏ ਜੀ। ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਇੱਥੇ ਸਵੇਰੇ ਆਏ ਸੀਗੇ, ਇੱਥੇ ਸਵੇਰੇ ਹੈਗੇ ਸੀਗੇ ਨਰਿੰਦਰ ਸਿੰਘ, ਨਰਿੰਦਰ ਸਿੰਘ ਏਐਸਆਈ, ਉਹਨਾਂ ਦੀ ਬਕਾਇਦਾ ਸਾਡੇ ਲਵੇ ਵੀਡੀਓ ਵੀਡੀਓ ਵੀ ਬਣਾਈ ਹੈ। ਉਹਨਾਂ ਨੂੰ ਆਖਿਆ ਜੀ ਐਂ ਕਰ ਕਿਆ ਗੱਲ ਹੈ ਸਰ, ਕਿੰਨੇ ਦਿਨ ਹੋ ਗਏ, ਤੁਸੀਂ ਸਾਡੇ ਨਾਲ ਕੋਈ ਮਾੜਾ ਮੋਟਾ ਇਨਸਾਫ ਤਾਂ ਕਰੋ। ਉਹ ਕਹਿੰਦੇ ਵੀ ਮੇਰੇ ਤਾਂ ਹੱਥ ਪਾਸ ਕੁਛ ਹੈ ਨਹੀਂਗਾ, ਸਾਡੇ ਕਹਿੰਦੇ ਇੰਨੀ ਪਾਵਰ ਨਹੀਂ ਗੀ, ਕਹਿੰਦੇ ਅਸੀਂ ਤਾਂ ਰਿਪੋਰਟ ਲਿਖਦੇ ਨਹੀਂ। ਉਹ ਤਾਂ ਸਿੱਧੀ ਜਵਾਬ ਦੇ ਕੇ ਕਹਿੰਦੇ ਆਪਦੀ ਜਦੋਂ ਐਸਐਚਓ ਸਾਹਿਬ ਕਹਿੰਦੇ ਸਵੇਰੇ ਆਉਣ ਸ਼ਾਮ ਨੂੰ ਆਉਣ, ਆਪਦੀ ਉਹਨਾਂ ਨਾਲ ਗੱਲ ਕਰ ਲਿਓ। ਮੁੰਡਾ ਹਸਪਤਾਲ ਦੇ ਵਿੱਚ ਮਰਿਆ ਪਿਆ ਜੀ। ਅਸੀਂ ਆਖਿਆ ਸਰ ਜੇ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਸਾਨੂੰ ਉੱਥੋਂ ਲਾਸ਼ ਦੇਣਗੇ ਜੀ, ਤਾਂ ਪੋਸਟਮਾਰਟਮ ਕਰਨਗੇ। ਕਹਿੰਦਾ ਮੈਨੂੰ ਨਹੀਂ ਪਤਾ ਹੈਗਾ, ਬਸ ਤੁਸੀਂ ਜਾਓ। ਉਹ ਕਰਤੇ ਤੇ ਦੂਜੇ ਪੱਖ ਤੋਂ ਸਰ ਉਹ ਸਾਹਮਣੇ ਬੈਠੇ ਸੀਗੇ ਜੀ, ਉਹਨਾਂ ਦੀ ਦਲੀਲਾਂ ਸੁਣੀਆਂ ਜਾ ਰਹੀਆਂ ਨੇ। ਜਿਨ੍ਹਾਂ ਦਾ ਸਰ ਜੀ ਮੁੰਡਾ ਮਰਿਆ ਉਹਨਾਂ ਦੀ ਤਾਂ ਗੱਲਬਾਤ ਸੁਣੀ ਨਹੀਂ ਜਾ ਰਹੀ, ਤੇ ਜਿਹੜੇ ਉੱਤੋਂ ਜਿਨ੍ਹਾਂ ਨੇ ਪੈਸਾ ਚਾੜਿਆ ਹੋਇਆ ਜੀ ਉਹਨਾਂ ਦੀ ਸੁਣੀ ਜਾ ਰਹੀ ਹੈ ਜੀ।
ਕੀ ਚਾਹੁੰਦੇ ਹੁਣ ਤੁਸੀਂ?
ਅੱਜ ਤਾਂ ਇਹ ਕਹਿਣੇ ਜੀ ਕੁਛ ਨਾ ਹੋਵੇ, ਬਸ ਸੱਚ ਦੇਖੋ ਪਹਿਲਾਂ, ਸੱਚ ਦੇ ਆਧਾਰ ਤੇ ਫੈਸਲਾ ਹੋਵੇ, ਹੋਰ ਕੁਛ ਨਾ, ਇਨਸਾਫ ਮਿਲਣਾ ਚਾਹੀਦਾ ਜੀ।
ਇਹ ਮੁੰਡੇ ਨੇ ਮੇਰੇ ਮੁੰਡੇ ਸਰ ਲਾਉਂਦੇ ਸੀ, ਗੇਟ ਖੜਕਾਤਾ ਜੀ ਲਵੇ ਗਵਾਂਢੀਆਂ ਦਾ। ਉਹਦੇ ਗੇਟ ਖੜਕਾ ਹੈ, ਤੜਕੇ ਨੂੰ ਲਾਂਭਾ ਦੇਣ ਆਏ ਨੇ, ਕਦੋਂ ਪਤਾ ਲੱਗਿਆ ਵੀ ਗੇਟ ਖੜਕਾ ਗਿਆ। ਤੜਕੇ ਨੂੰ ਆਏ ਨੇ ਮੇਰੇ ਕੋਲ ਤਾਂ ਲਾਂਭਾ ਦੇਣ ਜੀ। ਮੈਂ ਆਖਿਆ ਮੁੰਡਾ ਵੀ ਖੜਕਾਇਆ ਵੀ ਕਿਉਂ ਗੇਟ ਖੜਕਾਏ ਨੇ? ਉਹ ਮੁੰਡਾ ਕਹਿੰਦਾ ਜੀ ਮੈਂ ਨਹੀਂ ਗੇਟ ਖੜਕਾਏ। ਉਹ ਕਿਹੜੇ ਕਿਹਦਾ ਗੇਟ ਖੜਕਾਇਆ ਗਿਆ? ਕਹਿੰਦੇ ਕੈਮਰੇ ਦੇ ਵਿੱਚ ਆ ਗਿਆ ਤੇ ਵੀ ਤੈਂ ਗੇਟ ਖੜਕਾਏ ਨੇ। ਪਤਾ ਵੀ ਕੈਮਰੇ ਵਿੱਚ ਮੈਂ ਹੈ ਨਹੀਂਗਾ। ਉਦੋਂ ਬਾਅਦ ਜੇ ਨਿਬੜਿਆ ਚੱਲ ਕੋਈ ਲਾਂਭਾ ਦੇ ਕੇ ਬਾਗੇ ਜੀ ਹੱਥ ਨੂੰ। ਉਹ ਮੁੰਡਾ ਗਵਾਂਢੀਆਂ ਦਾ ਲਵੇ ਇੱਕ ਤਰਸੇਮ ਹੈ, ਇੱਕ ਮੁੰਡਾ ਹੋਰ ਹੈ ਪ੍ਰੇਮ, ਇੱਕ ਮੁੰਡਾ ਇੱਕ ਪ੍ਰਗਟ ਸਿੰਘ ਹੈ। ਉਹਨਾਂ ਨੇ ਕਿਤੇ ਦਾਰੂ ਦੂਰੂ ਪੀਣ ਵਾਲੇ ਇਕੱਠੇ ਉੱਥੇ ਉਹਨਾਂ ਨੇ ਕੁੱਟਿਆ ਜੀ ਵੀ ਨਾ ਤੂੰ ਗੇਟ ਖੜਕਾਇਆ ਨਾ ਝੂਠਾ ਬੋਲਦਾ ਜੀ। ਕੁੱਟਿਆ ਕੁੱਟਣਾ ਜੀ, ਉਹ ਫਿਰ ਵੀ ਮੈਂ ਤੁਹਾਡੇ ਸਿਰ ਜਾ ਕੇ ਮਾਰੂੰਗਾ ਜੀ। ਉਹਨਾਂ ਨੇ ਦਵਾਈ ਪੀ ਲਈ ਜੀ।
ਕੀ ਕੰਮ ਕਰਦਾ ਮੁੰਡਾ ਇਹ?
ਦਿਹਾੜੀ ਦੱਪੇ ਦਾ ਕੰਮ ਕਰਦਾ ਜੀ, ਕਿਸੇ ਮਿਸਤਰੀ ਲੱਗ ਜਾਂਦਾ ਕਿਤੇ ਕਿਤੇ, ਬਸ ਦਿਹਾੜੀ ਕਰਦਾ ਜੀ।
ਕੀ ਅ, ਉਹ ਪਰਿਵਾਰਕ ਮੈਂਬਰ ਤੁਹਾਡੇ ਕੋਲ ਆਏ ਜਿਨ੍ਹਾਂ ਦਾ ਨਾਮ ਰੱਖਿਆ ਉਹਨੇ?
ਨਾ, ਉਹਨਾਂ ਦਾ ਕੋਈ ਨਹੀਂ ਹੈਗਾ ਜੀ। ਅੱਜ ਅੱਠ ਤੇ ਸੱਤ ਅੱਠ ਦਿਨ ਹੋ ਗਏ, ਕੋਈ ਪਤਾ ਲੈਣ ਵੀ ਨਹੀਂ ਗਿਆ ਸਾਡੇ ਕੋਲ ਜੀ।
ਹਸਪਤਾਲ ਤੱਕ ਵੀ ਨਹੀਂ ਗਈ।
ਪਹਿਲਾਂ ਸੰਗਰੂਰ ਲੈ ਗਿਆ, ਤੋਂ ਪਹਿਲਾਂ ਪਟਿਆਲੇ ਪਟਿਆਲੇ ਲੈ ਗਿਆ ਜੀ, ਪਰਚਾ ਪਟਿਆਲੇ ਦਾ ਪੱਟ ਗਿਆ।
ਪੁਲਿਸ ਰਪਟ ਕਰਾਈ ਕੋਈ ਤੁਸੀਂ?
ਨਾ, ਤੀਜਾ ਕਿਹੜਾ ਆਇਆ ਜੀ? ਤੀਜਾ ਕਿਹੜਾ ਜੀ? ਪਟਿਆਲੇ ਨੇ ਡਾਕਟਰ ਨੇ ਭੇਜੀ ਦੀ ਪੁਲਿਸ ਇਹਨਾਂ ਨੇ ਪਟਿਆਲੇ।
ਹਸਪਤਾਲ
ਪੁਲਿਸ ਵਾਲਿਆਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਹੁਣ ਅ, ਇਹਦੇ ਕਾਰਵਾਈ ਵਾਸਤੇ?
ਹਸਪਤਾਲ ਦੇ ਵਿੱਚ।
ਉਹਨਾਂ ਕੁਛ ਨਹੀਂ ਦਿੱਤਾ ਜੀ। ਉਹ ਕਹਿੰਦੇ ਜੇ ਮੁੰਡੇ ਠੀਕ ਹੋ ਜਾਂਦੇ ਅਸੀਂ ਇਹਦੇ ਬਿਆਨ ਚੱਲਣਗੇ, ਤੇਰੇ ਨਹੀਂ ਬਿਆਨ ਚੱਲਦੇ। ਵੀ ਮੁੰਡੇ ਸੈੱਟ ਹੋ ਜਾਂਦੇ, ਮੁੰਡੇ ਕਦੇ ਸੈੱਟ ਹੋ ਕੇ ਬਿਆਨ ਦੇ ਦੂਗਾ।
ਕੱਲ੍ਹ ਤਾਂ ਐਵੇਂ ਕਹੀ ਗਈ।
ਇੰਨੀ ਗੱਲ ਸੁਣ ਕੇ ਵਾਪਸ ਆ ਗਏ ਜੀ ਪਟਿਆਲੇ।
ਕੀ ਕਾਰਵਾਈ ਕਰਵਾਉਣੀ ਚਾਹੁੰਦੇ ਤੁਸੀਂ ਹੁਣ ਇਹਨਾਂ ਤੇ?
ਅਸੀਂ ਪਰਚਾ ਦਰਜ ਕਰਾਉਣਾ ਜੀ।
ਕਿਹਦੇ ਕਿਹਦੇ ਉੱਪਰ?
ਇੱਕ ਤਾਂ ਇੱਕ ਦੋਸ਼ੀ ਨੇ ਜਿਹੜੇ ਨੇ ਕੁੱਟਿਆ ਜੀ।
ਸਰ, ਇੱਕ ਦਿੜਬਾ ਦੇ ਨੌਜਵਾਨ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ ਜੀ। ਕਿਹੜੀ ਵਸਤੂ ਨਿਗਲ ਕੇ ਉਹਨੇ ਖੁਦਕੁਸ਼ੀ ਕੀਤੀ ਹੈ ਜੀ?
ਹਾਂਜੀ
ਉਹ ਕੀ ਕਾਰਵਾਈ ਕੀਤੀ ਜਾ ਰਹੀ ਹੈ ਆਪਣੇ ਵੱਲੋਂ?
ਹਾਂਜੀ ਇੱਕ ਦੋ ਤਰੀਕ ਨੂੰ ਅ, ਲਾਭ ਸਿੰਘ ਨਾਮ ਦੇ ਵਿਅਕਤੀ ਨੇ ਜੀ ਅ, ਜ਼ਹਿਰੀਲੀ ਚੀਜ਼ ਖਾਣ ਕਰਕੇ ਸੁਸਾਈਡ ਕੀਤੀ ਸੀਗੀ ਤੇ ਉਹਦੇ 'ਚ ਅਸੀਂ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖ ਕੇ ਜਿਹੜੀ ਬਣਦੇ ਸੈਕਸ਼ਨ ਦੇ ਵਿੱਚ ਐਫ ਆਈ ਆਰ ਦਰਜ ਕਰ ਦਿੱਤੀ ਗਈ ਆ ਤੇ ਅੱਜ ਪੋਸਟਮਾਰਟਮ ਆ ਜਿਹੜਾ ਉਹਦਾ ਹੋ ਗਿਆ ਤੇ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਕਿੰਨੇ ਵਿਅਕਤੀ ਖਿਲਾਫ ਕਾਰਵਾਈ ਹੋਈ ਹੈ?
ਇਹ ਦੋ ਵਿਅਕਤੀਆਂ ਦੇ ਖਿਲਾਫ ਅਸੀਂ ਐਫ ਆਈ ਆਰ ਦਰਜ ਕੀਤੀ ਹੈ ਜੀ।